ਹਾਂਜੀ ਮੈਡਮ ਜੀ, ਬੜੀਆਂ ਦੋਵੇਂ ਨੂੰਹ ਸੱਸ ਇਕੱਠੀਆਂ ਹੋ ਕੇ ਅੱਜ ਸਲਾਹੀਂ ਪਈਆਂ ਜੇ, ਕੀ ਕਰਨ ਲੱਗੀਆਂ ਜੇ?
ਅਸੀਂ ਗਰਮੀਆਂ ਦੀ ਸ਼ੁਰੂਆਤ ਕਰਨ ਲੱਗੇ ਆ।
ਗਰਮੀਆਂ ਦੀ ਸ਼ੁਰੂਆਤ ਉਹ ਕਿੱਦਾਂ, ਜਰਾ ਸਾਨੂੰ ਵੀ ਚਾਨਣਾ ਪਾਓ।
ਹਾਂਜੀ।
ਹਾਂ, ਹੈਂ?
Chatni ਦੇ ਨਾਲ।
Chatni ਦੇ ਨਾਲ?
ਹਾਂਜੀ।
ਉਹ ਕਿੱਦਾਂ?
ਤੁਹਾਨੂੰ ਪਤਾ ਵਾ ਗਰਮੀਆਂ ਵਿੱਚ ਸਭ ਤੋਂ ਫੇਮਸ ਕੀ ਹੁੰਦੀ ਆ?
Chatni.
ਜਾਂ ਤੇ ਲੱਸੀ ਤੇ ਜਾਂ ਫਿਰ Chatni.
ਹਾਂ। Chatni.
ਹਾਂਜੀ, ਪੰਜਾਬੀਆਂ ਦਾ ਫੇਮਸ ਖਾਣਾ।
ਦਾਲ ਦੇ ਨਾਲ?
ਦਾਲ ਦੇ ਨਾਲ, ਹਾਂਜੀ।
ਦਹੀਂ ਵੀ ਨਾਲ ਹੀ ਹੁੰਦਾ ਹੈ।
ਅੱਛਾ।
ਹਾਂ।
ਹਾਂ, ਦਾਲ ਹੋਈ, ਲੱਸੀ ਹੋਈ ਤੇ ਨਾਲ Chatni ਹੋਈ।
ਹਾਂਜੀ।
ਅੱਛਾ, ਇਹਦਾ ਮਤਲਬ ਆ ਕਿ ਅੱਜ ਤੁਸੀਂ ਫਿਰ Chatni ਬਣਾਉਣ ਲੱਗੀਆਂ ਜੇ ਨੂੰਹ ਸੱਸ, ਹੈਂ?
ਹਾਂਜੀ, ਉਹ ਵੀ ਡੈਡੀ ਦੀ ਫਰਮਾਇਸ਼ ਤੇ।
ਅੱਛਾ, ਡੈਡੀ ਦੀ ਫਰਮਾਇਸ਼ ਤੇ ਬਣਾਉਣ ਲੱਗੀਆਂ, ਉਦਾਂ ਨਹੀਂ ਬਣਾਉਣੀ ਹੈ?
ਓਦਾਂ ਨਹੀਂ ਬਣਦੀ ਹੈ।
ਹਾਂਜੀ।
ਹੈਂ?
ਡੈਡੀ ਨੂੰ ਬਹੁਤ ਜ਼ਿਆਦਾ ਪਸੰਦ ਆ।
ਅੱਛਾ।
ਡੈਡੀ ਕਹਿੰਦੇ ਜੇ ਦਾਲ ਬਣਾਈਏ ਕਿਰਨ, ਤੇ ਫਿਰ ਨਾਲ Chatni ਵੀ ਬਣਨੀ ਚਾਹੀਦੀ ਹੈ।
ਹਾਂ। ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਆ, ਤੇ ਕਿਹੜੀ Chatni ਬਣਾਉਣ ਲੱਗੀਆਂ ਜੇ ਫਿਰ ਤੁਸੀਂ?
Chatni ਅਸੀਂ ਬਣਾਉਣ ਲੱਗੇ ਹਾਂ ਮੰਮੀ ਕਾਹਦੀ?
ਮੂੰਗਰਿਆਂ ਦੀ।
ਮੇਰੀ ਗੱਲ ਸੁਣ, ਮੂੰਗਰਿਆਂ ਦੀ Chatni ਮੰਮੀ ਨੂੰ ਪੁੱਛਣ ਡਈ ਆ, ਤੈਨੂੰ ਪਤਾ ਨਹੀਂ ਮੂੰਗਰਿਆਂ ਦਾ?
ਮੂੰਗਰਿਆਂ ਦੀ। ਮੈਂ ਪਹਿਲੀ ਵਾਰੀ ਬਣਾਉਣ ਲੱਗੀ ਆ ਇਸ ਕਰਕੇ।
ਅੱਛਾ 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 ਅੱਛਾ, ਮੂੰਗਰਿਆਂ ਦੀ Chatni ਤੂੰ ਬਣਾਈ ਨਹੀਂ ਅੱਜ ਤੱਕ?
ਮੈਂ ਨਹੀਂ ਬਣਾਈ, ਮੈਂ ਖਾਧੀ ਆ, ਬਣਾਈ ਨਹੀਂ।
ਅੱਛਾ।
ਅੱਛਾ।
ਹਾਂ, ਦੂਸਰੀ ਬਣਾ ਲਈ ਦੀ ਹੈ ਗੰਢੇ ਗੰਢੇ ਵਾਲੀ, ਆਹ ਮੂੰਗਰਿਆਂ ਵਾਲੀ ਮੈਂ ਫਸਟ ਟਾਈਮ
ਠੀਕ ਆ। ਤੇ ਹਾਂ,
ਮੂੰਗਰਿਆਂ ਵਾਲੀ।
ਬਣਾਉਣ।
ਉਹ ਮੰਮੀ, ਮੂੰਗਰਿਆਂ ਵਾਲੀ Chatni ਵੀ ਅੱਜ ਕੱਲ੍ਹ ਲੋਕੀ ਕਿੱਥੇ ਬਣਾਉਂਦੇ ਆ, ਉਹ ਤੇ ਪਹਿਲਾ ਟਾਈਮ ਹੀ ਜਦੋਂ ਲੋਕੀ ਮੂੰਗਰਿਆਂ ਵਾਲੀਆਂ ਚਟਨੀਆਂ ਖਾਂਦੇ ਹੁੰਦੇ ਸੀ। ਹਾਂ।
ਜਦੋਂ ਸਾਡਾ ਟਾਈਮ ਸੀ ਉਦੋਂ ਅਸੀਂ ਮੂੰਗਰੇ ਪਾਉਣੇ ਵਿੱਚ ਤੇ ਗੰਢਾ ਪਾਉਣਾ ਵਿੱਚ।
ਹੂੰ। ਅੱਛਾ।
ਤੇ ਫੇਰ ਜੇ ਟਮਾਟਰ ਹੋਣਾ ਤੇ ਉਹ ਪਾ ਲੈਣਾ, ਜਾਂ ਫਿਰ ਪੂਤਨਾ ਬੜੇ ਸ਼ੌਂਕ ਨਾਲ ਪਾਉਣਾ।
ਹਾਂ।
ਤੇ ਫੇਰ Chatni ਬਣਾਉਣੀ ਅਸੀਂ।
ਅੱਛਾ। ਤੇ ਹੁਣ ਕੀ ਪਾਉਣ ਲੱਗੀਆਂ ਜੇ ਤੁਸੀਂ, ਇਹ ਤਾਂ ਦੱਸ ਦਿਓ ਮੈਨੂੰ।
ਹੁਣ ਇੱਕ ਗੰਢੇ ਤੇ ਇੱਕ ਮੂੰਗਰੇ ਤੇ ਇੱਕ ਪੂਤਨਾ ਤੇ ਟਮਾਟਰ ਤੇ ਹਰੀਆਂ ਮਿਰਚਾਂ ਤੇ ਨਾਲ ਨਾਰਦਾਨਾ।
ਅੱਛਾ। ਅੱਛਾ। ਪੂਤਨਾ। ਟਮਾਟਰ। ਅੱਛਾ ਅੱਛਾ ਅੱਛਾ। ਠੀਕ ਆ।
ਹਾਂ।
ਇੰਨਾ ਸਭ ਕੁਝ ਪਾ ਕੇ Chatni ਬਣਨ ਲੱਗੀ ਅੱਜ, ਹੈਂ?
ਹਾਂਜੀ।
ਬੜੀ ਕਰਾਰੀ ਉਹ ਵੀ।
ਉਹ ਵੀ ਕਰਾਰੀ।
ਹਾਂ ਤੇ
ਠੀਕ ਆ। ਤੇ ਮੇਰੀ ਗੱਲ ਸੁਣ, ਤੇ ਡੰਡੇ ਗੁੰਡੇ ਦਾ ਕੀ ਕੰਮ ਆ? ਅੱਛਾ, Chatni ਫਿਰ ਡੰਡੇ ਗੁੰਡੇ 'ਚ ਬਣਾਉਣੀ ਆ?
ਲੈ,
ਹਾਂਜੀ, ਮੰਮੀ ਕਹਿੰਦੇ ਸੀ, ਮੈਂ ਤੇ ਇਹਦੇ ਵਿੱਚ ਬਣਾਉਣ ਲੱਗੀ ਆ।
ਹੈਂ?
ਮੰਮੀ ਕਹਿੰਦੇ ਕਿ ਇਹਦੇ ਵਿੱਚ ਵਧੀਆ ਬਣਦੀ ਆ।
ਅੱਛਾ। ਡੰਡੇ ਗੁੰਡੇ 'ਚ?
ਹਾਂਜੀ, ਮੈਂ ਕਿਹਾ ਚਲੋ ਕਰਕੇ ਬਣਾ ਕੇ ਵੇਖ ਲੈਂਦੇ ਹਾਂ।
ਠੀਕ ਆ ਠੀਕ ਆ, ਅੱਜ ਫਿਰ Chatni ਡੰਡੇ ਗੁੰਡੇ 'ਚ ਪੁਰਾਣੇ ਤਰੀਕੇ ਨਾਲ ਬਣਨ ਲੱਗੀ ਹੈ।
ਹਾਂਜੀ।
ਪੁਰਾਣੇ ਤਰੀਕੇ ਨਾਲ ਅੱਜ।
ਅੱਛਾ, ਨਹੀਂ ਤੇ ਵੇਖ ਲਾ ਮੰਮੀ, ਅੱਜ ਕੱਲ੍ਹ ਨਵਾਂ ਜ਼ਮਾਨਾ ਆ ਗਿਆ ਆ ਵੀ ਜਿਹੜੇ ਸਾਡੇ ਕੋਲ ਪੁਰਾਣੇ ਸਾਧਨ ਹੁੰਦੇ ਰਹੇ ਉਹ ਸਾਰੇ ਲੋਕੀ ਯੂਜ਼ ਕਰਨੇ ਹਟ ਗਏ ਹੈਂ। ਹੁਣ ਡੰਡੇ ਕੁੰਡੇ ਦਾ ਜ਼ਮਾਨਾ ਹੁੰਦਾ ਰਿਹਾ ਸੀ ਪਹਿਲਾਂ, ਲੋਕੀ ਚਟਨੀਆਂ ਉਹ 'ਚ ਬਣਾਉਂਦੇ ਹੁੰਦੇ ਸੀ, ਚਾਟੀ 'ਚ ਮਧਾਣੀ ਪਾਉਂਦੇ ਹੁੰਦੇ ਸੀ, ਤੇ ਅੱਜ ਕੱਲ੍ਹ ਬੱਤੀ ਵਾਲੇ ਸਾਰੇ ਕੰਮ ਆ ਗਏ ਹਨਾ।
ਨਾ ਨਾ। ਡੰਡੇ ਗੁੰਡੇ ਨਾਲ। ਹਾਂ। ਸਾਰੇ ਬੱਤੀ ਵਾਲੇ।
ਤੇ Chatni ਵੀ ਬੱਤੀ 'ਚ ਬਣ ਸਕਦੀ ਆ।
ਉਹੀ ਤੇ ਮੈਂ ਉਹ ਤੇ ਗੱਲ ਕਰਨ ਲੱਗਾ ਆ ਵੀ ਮਿਕਸੀ
ਉਹ ਬੱਤੀ ਵਾਲੀ
ਮਸ਼ੀਨ ਨਾਲ।
ਦੇ ਵਿੱਚ ਗ੍ਰਾਈਂਡ ਕਰ ਲੈਂਦੇ ਆ, ਤੇ ਜਾਂ ਹਾਂ ਜਿਹੜੀ ਤੂੰ ਲਾਗੇ ਮਿਕਸੀ ਰੱਖੀ ਆ।
ਹਾਂਜੀ।
ਮਿਕਸੀ।
ਇਹਦੇ ਵਿੱਚ।
ਤਿੰਨ ਆਪਸ਼ਨਾਂ ਹੋ ਗਈਆਂ ਹੁਣ।
ਹਾਂ, ਤਿੰਨ ਤਰੀਕਿਆਂ ਨਾਲ Chatni ਬਣ ਸਕਦੀ ਆ ਅੱਜ ਕੱਲ੍ਹ, ਹਨਾ, ਵੇਖ ਲਾ।
ਹਾਂ, ਪਰ ਜਿਹੜੀ Chatni ਪੁੱਤ ਡੰਡੇ ਕੁੰਡੇ ਨਾਲ ਆਪਾਂ ਅੱਜ ਬਣਾਵਾਂਗੇ ਨਾ ਕੁੱਟ ਕੇ,
ਹਾਂਜੀ।
ਹਾਂ।
ਇਹ Chatni ਖਾ ਕੇ ਤੁਸੀਂ ਵੇਖਿਓ ਸਵਾਦ, ਤੇ ਜਿਹੜੀ ਆ ਮਿਕਸੀਆਂ 'ਚ ਬਣਾਉਂਦੇ ਆ ਉਹਦਾ ਸਵਾਦ ਵੇਖਿਓ, ਫਿਰ ਮੈਨੂੰ ਦੱਸੀ ਵੀ ਮੰਮੀ ਡੰਡੇ ਕੁੰਡੇ ਵਾਲੀ Chatni ਚੰਗੀ ਬਣਦੀ ਹੈ।
ਉਹ ਮੰਮੀ, ਉਹ ਜਿਹੜੀ ਮਿਕਸੀ ਬੱਤੀ ਵਾਲੇ ਚ ਬਣਾਉਂਦੇ ਨਾ, ਉਹ ਚ ਗੰਢੇ ਕੌੜੇ ਹੋ ਜਾਂਦੇ ਆ।
ਆਹੋ।
ਨਾਲੇ ਉਹ ਬਰੀਕ ਜ਼ਿਆਦਾ ਮਾਲ ਹੋ ਜਾਂਦਾ ਹਨਾ, ਗ੍ਰੈਂਡ
ਜ਼ਿਆਦਾ। ਹਾਂਜੀ।
ਬਹੁਤ ਹੀ ਜ਼ਿਆਦਾ ਬਰੀਕ ਹੋ ਜਾਂਦੀ ਹੈ।
ਜ਼ਿਆਦਾ ਹੋ ਜਾਂਦਾ ਕੰਮ ਉਹਨਾਂ ਦੇ ਨਾਲ।
ਤੇ ਜੇ ਆਪਾਂ ਇਹਦੇ 'ਚ ਬਣਾਈਏ ਤੇ ਇਹਦੇ ਵਿੱਚ ਗੰਢਿਆਂ ਦੇ ਡੱਕਰੇ ਡੱਕਰੇ ਰਹਿੰਦੇ ਆ।
ਹੂੰ।
ਅੱਛਾ, ਇਹਦੇ 'ਚ।
ਹਾਂ, ਉਹ ਸਹੀ ਨਹੀਂ ਲੱਗਦੇ। ਤੇ
ਇਹ
ਹੂੰ।
ਜੇ ਆਪਾਂ ਡੰਡੇ ਕੁੰਡੇ 'ਚ ਬਣਾਵਾਂਗੇ, ਇਹਦੇ ਵਿੱਚ ਗੰਢਿਆਂ ਦਾ ਜਿਹੜਾ ਨਾ ਜੋ ਵੀ ਹਰ ਇੱਕ ਚੀਜ਼ ਦਾ ਜੂਸ ਨਿਕਲ ਜਾਂਦਾ ਚੰਗੀ ਤਰ੍ਹਾਂ।
ਪਿਚਕ ਨਿਕਲ ਜਾਣਾ।
ਅੱਛਾ।
ਤੇ ਫਿਰ ਉਹ Chatni ਜਿਹੜੀ ਵਧੀਆ ਲੱਗਦੀ ਹੈ।
ਠੀਕ ਆ। ਤੇ ਕਿਰਨ, ਸਿੱਖ ਲੈ ਜਾਚ ਮੰਮੀ ਕੋਲੋਂ Chatni ਬਣਾਉਣ ਦੀ।
ਉਹੀ ਮੈਂ ਸਿੱਖਣ ਲੱਗੀ ਆ।
ਕਿਹੜੀ ਭਲਾ? ਮੂੰਗਰਿਆਂ ਵਾਲੀ?
ਮੂੰਗਰਿਆਂ।
ਮੂੰਗਰਿਆਂ ਵਾਲੀ।
ਮੂੰਗਰਿਆਂ ਵਾਲੀ।
ਮੰਮੀ ਚੰਗੀ ਤਰ੍ਹਾਂ ਸਿਖਾ ਦੇ ਜਾਚ। ਤੇ ਤੁਸੀਂ ਕਿੱਦਾਂ ਕਾਇਮ ਜੇ?
ਆ
ਮਾੜਾ ਮੋਟਾ ਪਿਆ ਫਰਕ ਅੱਗੇ ਨਾਲ?
ਪਿਆ ਆ ਪਿਆ, ਮਹਾਰਾਜ ਦੀ ਕਿਰਪਾ ਆ।
ਆ ਗਿਆ ਪਿਆ ਤੇ ਖਲੋਤੀਆਂ ਲੱਗ।
ਨਹੀਂ, ਇੰਨਾ ਜ਼ਿਆਦਾ ਵੀ ਨਹੀਂ ਪਿਆ ਆ ਵੇਖ ਤੇਰੇ ਸਾਹਮਣੇ।
ਫੜ ਕੇ ਖਲੋਤੇ ਆ।
ਹਾਂ,
ਅਜੇ ਫੜ ਕੇ ਖਲੋਤੀ ਆ।
ਦੰਦ ਫੇਰ ਗਿਆ।
ਦੰਦ ਗਿਆ।
ਕੋਈ ਗੱਲ ਨਹੀਂ, ਹੁਣ ਵਧੀਆ ਲਵਾਵਾਂਗੇ ਜਰਾ।
ਆ
ਠੀਕ ਆ। ਜਿਹੜੇ ਤੇ ਲੋਕੀ ਆਪਣੇ ਆਡੀਅੰਸ ਜਿਹੜੀ ਆ ਸਾਡੀ ਫੈਮਿਲੀ, ਉਹ ਤਾਂ ਸਾਡੇ ਨਾਲ ਸ਼ੁਰੂ ਤੋਂ ਜੁੜੀ ਆ ਨਾ, ਉਹਨਾਂ ਨੂੰ ਤੇ ਸਾਰਿਆਂ ਨੂੰ ਪਤਾ ਵੀ ਮੰਮੀ ਦਾ ਦੰਦ ਜਿਹੜਾ ਅੱਧਾ ਟੁੱਟਾ ਸੀ ਨਾ, ਉਹ ਸਟਾਰਟਿੰਗ ਤੋਂ ਹੀ ਟੁੱਟਾ ਸੀ, ਜਦੋਂ ਮੰਮੀ
ਹਾਂਜੀ।
ਟੁੱਟਾ ਹੀ
ਨਿੱਕੀ ਹੁੰਦੀ ਰਹੀ ਸੀ ਨਾ, ਬਚਪਨ ਤੋਂ ਹੀ ਮੰਮੀ ਦਾ ਦੰਦ ਟੁੱਟਾ ਸੀ,
ਹਾਂਜੀ।
ਡਿੱਗ ਪਈ ਹੈ ਨਿੱਕੀ ਹੁੰਦੀ।
ਡਿੱਗ ਪਏ ਸੀ। ਇਹ ਵੀ ਕਹਾਣੀ ਦੱਸ ਦੋ ਮਾੜੀ ਜੀ, ਕਿੱਦਾਂ ਟੁੱਟਾ ਸੀ ਦੰਦ ਪਹਿਲਾਂ?
ਉਦੋਂ ਹੁੰਦੀਆਂ ਸੀ, ਸਾਡੀ ਮੋਟਰ ਲੱਗੀ ਹੁੰਦੀ ਸੀ ਘਰ, ਮਤਲਬ ਜਿੱਥੇ ਸਾਡੇ, ਮਤਲਬ ਸਾਡੇ ਕਮਰੇ ਸੀ ਨਾ, ਤੇ ਜਿਹੜੀ ਬੰਬੀ ਵਾਲੀ ਪੈਲੀਆਂ ਦੀ ਹੁੰਦੀ ਮੋਟਰ, ਪੈਲੀਆਂ ਵਾਲੀ ਮੋਟਰ, ਉਹ ਵੀ ਸਾਡੀ ਉੱਥੇ ਹੀ ਲੱਗੀ ਹੁੰਦੀ ਸੀ।
ਹਾਂ, ਪੈਲੀਆਂ ਵਾਲੀ ਮੋਟਰ। ਹਾਂ। ਅੱਛਾ।
ਤੇ ਉਹਨਾਂ ਸਮਿਆਂ ਦੇ ਵਿੱਚ ਆਹ ਨਹੀਂ ਹੁੰਦੇ ਜਿਹੜੇ ਚਬੱਚੇ ਬਣਾਏ ਹੁੰਦੇ ਆ, ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਆਲੂ ਹੀ ਬਣਾਏ ਹੁੰਦੇ ਸੀ ਖੁੱਲੇ ਹੀ।
ਅੱਛਾ। ਆਹ ਖੁੱਲੇ ਆਲੂ ਹੁੰਦੇ ਰਹੇ ਪਹਿਲਾਂ। ਅੱਜ ਬੱਚਿਆਂ ਵਾਲਾ ਰਿਵਾਜ ਤੇ ਹੁਣ ਹੀ ਚੱਲਿਆ ਆ।
ਆਹੋ, ਤੇ ਉਹ ਦੁਆਲੇ ਦੁਆਲੇ ਭਾਪੇ ਉਹਨਾਂ ਨੇ ਕੀ ਕੀਤਾ ਵੀ ਪੱਥਰ ਪੁੱਥਰ ਰੱਖੇ, ਇੱਟਾਂ ਉੱਟਾਂ ਲਾਈਆਂ, ਤੇ ਮੈਂ ਹਾਂ ਨਿੱਕੀ ਜੀ ਤੇ ਦਵਾ ਤੇ ਲੱਗੀ ਤੇ ਦਵਾ ਦਵ ਗਈ ਭੱਜ ਕੇ ਪਾਣੀ ਪੀਣ, ਤੇ ਪੈਰ ਤਿਲਕ ਗਿਆ,
ਹਾਂ। ਅੱਛਾ। ਹਾਂ। ਅੱਛਾ। ਹਾਂ।
ਗੜਾ।
ਅੱਛਾ।
ਗੜਾ ਮੈਂ ਡਿੱਗੀ,
ਤੇ ਦੰਦ ਵੱਜਾ ਪੱਥਰ ਤੇ ਜਾ ਕੇ?
ਪੱਥਰ ਦੇ ਉੱਤੇ ਵੱਜਾ ਮੇਰਾ ਮੂੰਹ ਜਾ ਕੇ, ਤੇ ਮੇਰਾ ਦੰਦ ਜਿਹੜਾ ਅੱਧਾ ਟੁੱਟ ਗਿਆ।
ਹਾਂ।
ਫੇਰ ਤੇ ਮੈਂ ਕਿਹਾ ਹਾਏ ਰੱਬਾ, ਹਾਏ ਬੀਬੀ, ਹਾਏ ਪਾਪਾ, ਮੇਰਾ ਦੰਦ ਟੁੱਟ ਗਿਆ।
ਓਹੋ, ਅੱਛਾ। ਤੇ ਬਾਅਦ ਚੋਂ ਕਿਸੇ ਨੇ ਲਵਾ ਕੇ ਨਹੀਂ ਦਿੱਤਾ?
ਆਂਦੇ ਲਵਾ ਦਿੰਦੇ ਆ ਨਵਾਂ। ਮੈਂ ਕਿਹਾ ਮੈਂ ਨੀ ਲਵਾਉਣਾ, ਕੀ ਪਤਾ ਮੈਨੂੰ ਕਿੱਦਾਂ ਹੋਣਾ ਤੇ ਕਿੱਦਾਂ ਨਹੀਂ, ਦੰਦ ਨਵਾਂ ਕਿਸ ਤਰ੍ਹਾਂ ਲੱਗਦਾ ਵਾ।
ਅੱਛਾ। ਤੇ ਫਿਰ ਕਿੰਨੇ ਸਾਲਾਂ ਬਾਅਦ ਲੱਗਾ ਦੰਦ ਇਹ?
ਬਹੁਤ ਚਿਰ ਬਾਅਦ ਹੀ ਲੱਗਾ।
ਠੀਕ ਆ। ਇਹ ਆ ਜੀ ਗੱਲਬਾਤ। ਅੱਜ ਬਣਾਉਣ ਲੱਗਿਆ ਕਿਰਨ ਤੇ ਮੰਮੀ ਪੁਰਾਣੇ ਤਰੀਕੇ ਦੇ ਨਾਲ Chatni.
Chatni.
ਤੇ ਤੁਹਾਡੇ ਘਰਾਂ ਦੇ ਵਿੱਚ Chatni ਕਿਹੜੇ ਤਰੀਕੇ ਨਾਲ ਬਣਦੀ ਆ, ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਜਿਹੜਾ ਆਪਾਂ ਅੱਜ ਕੱਲ੍ਹ ਡੰਡੇ ਕੁੰਡੇ ਨਾਲ Chatni ਵਾਲਾ ਰਿਵਾਜ ਜਿਹੜਾ ਨਾ, ਇਹ ਅੱਜ ਕੱਲ੍ਹ ਲੋਪ ਹੁੰਦਾ ਜਾਣ ਡਿਆ, ਕਿਉਂਕਿ ਅੱਜ ਕੱਲ੍ਹ ਬੱਤੀ ਦਾ ਜ਼ਮਾਨਾ ਹੈ, ਇਲੈਕਟ੍ਰੋਨਿਕ ਚੀਜ਼ਾਂ ਸਾਰੀਆਂ ਆ ਗਈਆਂ ਆ, ਤਾਂ ਕਰਕੇ ਲੋਕੀ ਜਿਹੜੇ ਪੁਰਾਣੇ ਟਾਈਮ ਜਿਹੜੇ ਆ ਉਹ ਭੁੱਲਦੇ ਜਾਣ ਡੇ ਆ।
ਹਾਂ,
ਤੇ ਬਾਕੀ ਇਹ ਸਭ ਕੁਝ ਤੁਹਾਨੂੰ ਵੈਸੇ ਪਿੰਡਾਂ ਦੇ ਵਿੱਚ ਮਿਲ ਜਾਂਦਾ, ਸ਼ਹਿਰਾਂ ਦੇ ਵਿੱਚ ਤੇ ਬਿਲਕੁਲ ਹੀ ਲੋਪ ਹੋ ਗਿਆ ਨਾ।
ਨਾ ਨਾ, ਸ਼ਹਿਰਾਂ 'ਚ ਕਿੱਥੇ ਆ ਚੀਜ਼ਾਂ।
ਪਿੰਡਾਂ ਦੇ ਵਿੱਚ ਚਲੋ ਫਿਰ ਵੀ ਅੱਜ ਕੱਲ੍ਹ ਕਈ ਘਰਾਂ ਦੇ ਵਿੱਚ ਡੰਡੇ ਕੁੰਡੇ ਵੀ ਸਾਂਭ ਕੇ ਰੱਖੇ ਉਹਨਾਂ ਨੇ, ਮਧਾਣੀਆਂ ਵੀ ਰੱਖੀਆਂ ਰਿੜਕਣ ਵਾਲੀਆਂ ਹਨਾ, ਪਰ ਅੱਜ ਕੱਲ੍ਹ ਉਹ ਸਾਰਾ ਕੰਮ ਖਤਮ ਹੁੰਦਾ ਜਾਣ ਡਿਆ ਆ।
ਹੂੰ।
ਤੇ ਪਰ ਵੇਖ ਲਾ ਮੰਮੀ, ਜਦੋਂ ਵਿਆਹ ਹੁੰਦਾ ਆ ਉਦੋਂ ਪੁਰਾਣੀ ਲੋਕੇਸ਼ਨ ਲੱਭਦੇ ਜਾ ਕੇ ਫੋਟੋ ਸ਼ੂਟ ਵਾਸਤੇ, ਪ੍ਰੀ ਵੈਡਿੰਗ ਵਾਸਤੇ ਕੱਚੇ ਘਰ ਲੱਭਦੇ ਜਾ ਕੇ, ਹੈਂ।
ਕੱਚੇ ਘਰ
ਉੱਦਾਂ ਹੀ ਕੱਚੇ ਘਰਾਂ ਤੋਂ ਭੱਜਦੇ ਆ, ਤੇ ਜਦੋਂ ਕਿਤੇ ਫੋਟੋ ਸ਼ੂਟ ਕਰਾਉਣਾ ਹੋਏ ਜਾਂ ਪ੍ਰੀ ਵੈਡਿੰਗ ਕਰਾਉਣੀ ਹੋਏ ਤੇ ਫਿਰ ਲੱਭਦੇ ਆ ਜਾ ਕੇ ਲੋਕੇਸ਼ਨਾਂ, ਕਿਤੇ ਚੱਲ ਜਾਓ ਦੂਰ ਦਰਾਡੇ ਜਾ ਕੇ, ਹੈਂ, ਤੇ
ਭੱਜਦੇ ਉਦਾਂ ਵੇਖ। ਹਾਂ,
ਹੂੰ।
ਸਾਨੂੰ ਕੱਚੇ ਘਰ ਚਾਹੀਦੇ ਆ।
ਨਹੀਂ, ਹੁਣ ਮੇਰੀ ਗੱਲ ਸੁਣ ਵੀ ਮੈਂ ਇੱਥੇ ਆਣ ਕੇ ਵੀ ਡੰਡੇ ਕੁੰਡੇ 'ਚ Chatni ਕੁੱਟਦੀ ਰਹੀ ਆ, ਤੇ ਮੈਨੂੰ ਉਹੋ ਹੀ ਆਦਤ ਪਈ, ਮੈਨੂੰ ਤੇ ਆ ਮਸ਼ੀਨਾਂ ਮਸ਼ੂਨਾਂ ਜਿਹੀਆਂ ਦੇ ਵਿੱਚ ਕੁੱਟਣੀ ਚੰਗੀ ਨਹੀਂ ਲੱਗਦੀ।
ਹਾਂ। ਅੱਛਾ।
ਤੇ ਮੈਂ ਤੇ ਜਦੋਂ ਵੀ Chatni ਬਣਾਉਣੀ ਹੈ ਉਦੋਂ ਬਸ ਡੰਡਾ ਕੁੰਡਾ ਲੈ ਕੇ ਉਦੋਂ ਹੀ Chatni ਕੁੱਟਣੀ ਹੈ।
ਠੀਕ ਆ।
ਤੁਸੀਂ ਕਮੈਂਟ ਵਿੱਚ ਮੈਨੂੰ ਇੱਕ ਗੱਲ ਦੱਸਿਓ ਕਿ ਜਦੋਂ ਗੰਢੇ ਚੀਰੀ ਦੇ ਆ, ਇੰਨੇ ਲੱਗਦੇ ਅੱਖਾਂ ਵਿੱਚ, ਇਹਦਾ ਮੰਮੀ ਕੋਈ ਹੱਲ ਨਹੀਂ ਹੈਗਾ?
ਇਹ ਜਿਹਦੀ ਸੱਸ ਜ਼ਿਆਦਾ ਪਿਆਰ ਕਰੇ ਉਹਨੂੰ ਲੱਗਦੇ।
ਤੇ ਹਰਕਿਰਤ ਦੀ ਸੱਸ ਹੁਣੇ ਪਿਆਰ ਕਰਦੀ ਆ, ਉਹ ਕਿਤੇ ਮੇਰੇ ਲਾਗੇ ਬੈਠਾ ਹੋਏਗਾ ਨਾ, ਉਹ ਵੱਖਰੇ ਸੁੰਕੇ ਮਾਰੀ ਜਾਊਗਾ।
ਅੱਛਾ। ਹਾਂ। ਅੱਛਾ।
ਬੜੇ ਲੱਗਦੇ ਯਾਰ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਨਹੀਂ, ਗੰਢੇ ਕੜਤਨ ਜ਼ਿਆਦਾ ਹੁੰਦੀ ਆ ਨਾ, ਤਾਂ ਕਰਕੇ ਫਿਰ ਅੱਖਾਂ 'ਚ ਪੈਂਦੇ ਆ।
ਤੇ ਮੇਰੀ ਗੱਲ ਸੁਣ ਇੱਕ, ਆਹ ਇਹ ਚੀਰਨ ਡਈ ਹੈ ਤੇ ਮੈਂ ਲਾਗੇ ਖਲੋਤੀ ਆ ਨਾ ਇਹਦੇ, ਤੇ ਮੈਨੂੰ ਗੰਢਾ ਲੱਗਾ ਨਹੀਂ ਆ।
ਹੂੰ। ਹਾਂ।
ਇਹਦਾ ਮੰਮੀ ਤੁਹਾਡੀ ਸੱਸ ਨਹੀਂ।
ਇਹ ਕੀ?
ਕਰਦੀ ਹੀ ਜਾਂ ਫਿਰ ਅੱਖਾਂ ਦੀ ਕਮਜ਼ੋਰੀ ਹੋਊਗੀ ਕੋਈ ਇਹਦੀ।
ਆਹ, ਅੱਖਾਂ ਦੀ ਕਮਜ਼ੋਰੀ ਆ। ਨਹੀਂ, ਗੰਢਾ ਜ਼ਿਆਦਾ ਤੇਜ਼ ਹੋਏ ਤੇ ਮੇਰੀਆਂ ਆਪ ਅੱਖਾਂ 'ਚ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਆ।
ਤੇ ਹੁਣ ਤੇਜ਼ ਹੀ ਹੋਏਗਾ ਤੇ ਜਿਹੜਾ ਇਹਦੀਆਂ ਅੱਖਾਂ ਚੋਂ ਨਿਕਲਣ ਡਿਆ ਤੇ ਆ ਵੇਖ ਲੈ, ਮੈਂ ਲਾਗੇ ਖਲੋਤੀ, ਮੈਨੂੰ ਕੋਈ ਨਹੀਂ ਆ।
ਪਤਾ ਨਹੀਂ ਕੀ ਗੱਲ ਆ।
ਠੀਕ ਆ ਜੀ।
ਹਾਂ।
ਸੋ ਇਹ ਆ ਜੀ ਗੱਲਬਾਤ, ਤੇ ਅੱਜ ਬਣਨ ਲੱਗੀ ਆ ਜੀ ਪੁਰਾਣੇ ਤਰੀਕੇ ਦੇ ਨਾਲ ਡੰਡੇ ਕੁੰਡੇ ਦੇ ਵਿੱਚ Chatni, ਤੇ ਵੇਖਦੇ ਆ ਹੁਣ ਕੀ ਚੰਨ ਚੜ੍ਹਦੀ ਆ ਕਿਰਨ,
ਹੋਏ
ਲੈ,
ਕਿਉਂਕਿ ਬਣਾਉਣੀ ਕਿਰਨ ਨਹੀਂ ਆ ਹੁਣ।
ਚਾ
ਨਹੀਂ, ਹੁਣ ਸਾਰਾ ਕੁਝ ਮੈਨੂੰ ਸਮਝਾਤਾ ਵਾ।
ਹਾਂ।
ਤੇ ਹੁਣ ਆਪੇ ਇਹਨੇ ਡੰਡੇ ਗੁੰਡੇ ਚ ਪਾ ਕੇ ਲੂਣ ਮਿਰਚ ਨਾਲ ਇਹ ਪਾ ਕੇ ਤੇ ਕੁੱਟ ਲੈਣੀ ਆ ਇਹਨੇ।
ਠੀਕ ਆ। ਕਿੰਨੇ ਚਿਰ ਚ ਬਣ ਜਾਊਗੀ?
ਹਾਂ, ਹੁਣ ਇਹਦਾ
ਐਕਸਰਸਾਈਜ਼ ਹੋਣ ਲੱਗੀ ਮੇਰੇ ਮੋਢਿਆਂ ਦੀ।
ਮੰਮੀ, ਕਿੰਨੇ ਚਿਰ ਚ ਬਣ ਜਾਊਗੀ?
ਬਣ ਜਾਊਗੀ 10 ਮਿੰਟਾਂ ਦੇ ਵਿੱਚ ਕੇ।
ਮੰਮੀ ਇਹ ਭੁੜਕ ਭੁੜਕ
ਨਹੀਂ, ਮਤਲਬ ਕਿ ਇਹ ਡੰਡੇ ਕੁੰਡੇ ਚ ਪਾ ਕੇ ਇਹਨੂੰ ਕਿੰਨਾ ਕੁ ਬਰੀਕ ਕਰਨਾ ਹੁੰਦਾ, ਕੋਈ ਆਈਡੀਆ ਮਤਲਬ?
ਬਿਲਕੁਲ ਬਰੀਕ ਕਰ ਲਈਦੀ ਆ ਕਿ।
ਅੱਛਾ, ਮਤਲਬ ਪੂਰੀ ਕੁੱਟ ਲਈ ਦੀ ਆ।
ਹਾਂ, ਪੂਰੀ ਕੁੱਟ ਲਈ ਦੀ ਜਦੋਂ ਗੰਡੇ ਗੁੰਡੇ ਸਾਰੇ ਵਿੱਚ ਮਤਲਬ ਮਿਕਸ ਹੋ ਜਾਣ।
ਪਤਾ ਕਿਸ ਤਰ੍ਹਾਂ ਲੱਗਦਾ ਵੀ ਮਤਲਬ Chatni ਤਿਆਰ ਹੋ ਗਈ ਹੁਣ? ਪਾਣੀ ਛੱਡਦੇ ਗੰਡੇ ਕਿ ਜਾਂ ਕਿਹੜੇ ਹਿਸਾਬ ਨਾਲ?
ਜਦੋਂ ਮਤਲਬ ਜਦੋਂ ਬਰੀਕ ਹੋ ਜਾਣੀ ਹੈ ਪੂਰੀ ਤੇ ਫਿਰ ਪਤਾ ਲੱਗ ਘੁਲ ਜਾਣੀ ਹੈ ਕੁੱਟ ਕੁੱਟ ਕੇ।
ਹਾਂ, ਘੁਲ ਜਾਣੀ ਆ। ਅੱਛਾ, ਕੁੱਟ ਕੁੱਟ ਕੇ ਘੁਲ ਜਾਣੀ ਆ ਤੇ ਫਿਰ ਪਤਾ ਲੱਗ ਜਾਣਾ ਵੀ Chatni ਤਿਆਰ ਹੋ ਗਈ ਆ।
ਹੂੰ। ਹੋਰ ਫਿਰ Chatni ਤਿਆਰ ਹੋ ਗਈ।
ਲਓ ਵੀ ਮਿੱਤਰੋ, ਜਿਹੜੀਆਂ ਅੱਜ ਕੱਲ੍ਹ ਦੀਆਂ ਨਵੀਆਂ ਬੀਬੀਆਂ ਭੈਣਾਂ ਜਿਹੜੀਆਂ ਜਿਨ੍ਹਾਂ ਨੂੰ ਨਹੀਂ ਪਤਾ, ਡੰਡੇ ਕੁੰਡੇ ਦੀ Chatni ਬਣਾਉਣਾ ਚਾਹੁੰਦੀਆਂ ਆ, ਤੇ ਮੰਮੀ ਕੋਲੋਂ ਗਿਆਨ ਲੈ ਲਓ ਵੀ ਜੇਕਰ ਤੁਸੀਂ ਡੰਡੇ ਕੁੰਡੇ ਦੀ Chatni ਬਣਾਉਣੀ ਆ ਤੇ ਉਦੋਂ ਤੱਕ ਡੰਡੇ ਕੁੰਡੇ 'ਚ ਗੰਢਿਆਂ ਨੂੰ ਕੁੱਟਦੇ ਰਹਿਣਾ ਹੈ ਜਦੋਂ ਤੱਕ ਉਹਨਾਂ ਦਾ ਪਾਣੀ ਨਹੀਂ ਨਿਕਲ ਜਾਂਦਾ, ਪਿਚਕ ਨਹੀਂ ਨਿਕਲ ਜਾਂਦਾ ਜਦੋਂ ਤੱਕ।
ਪਿਚਕ ਨਹੀਂ ਨਿਕਲ ਜਾਂਦਾ।
ਠੀਕ ਆ, ਤੇ ਚਲੋ ਠੀਕ ਆ। ਤੇ ਹੋਰ ਸੁਣਾਓ ਬਾਕੀ ਤੁਸੀਂ ਸਾਰੇ ਜਣੇ ਠੀਕ ਠਾਕ ਹੋ? ਤੇ ਮੈਨੂੰ ਪਤਾ ਤੁਸੀਂ ਕਮੈਂਟਾਂ ਦੇ ਵਿੱਚ ਪੁੱਛਦੇ ਜੇ ਭਾਜੀ ਵੀਡੀਓ ਕਿਉਂ ਨਹੀਂ ਆਉਣ ਡਈ, ਤੇ ਬਹੁਤ ਜ਼ਿਆਦਾ ਤੁਸੀਂ ਵੇਟ ਕਰਨ ਡੇ ਜੇ ਵੀਡੀਓ ਦਾ, ਪਰ ਕੀ ਕਰੀਏ, ਸਾਰਾ ਦਿਨ ਸਾਡਾ ਕੰਮਾਂ ਕਾਰਾਂ ਦੇ ਵਿੱਚ ਲੰਘ ਜਾਂਦਾ ਤੇ ਟਾਈਮ ਹੀ ਨਹੀਂ ਲੱਗਦਾ ਕਿਰਨ ਵਿਚਾਰੀ ਦਾ ਵੀ, ਤੇ ਹੁਣ ਕੀ ਕਰੀਏ ਫਿਰ, ਤਾਂ ਕਰਕੇ ਵੀਡੀਓ ਨਹੀਂ ਬਣ ਰਹੀਆਂ। ਤੇ ਕੋਸ਼ਿਸ਼ ਪੂਰੀ ਕਰੀਦੀ ਆ, ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ ਆ, ਤੇ ਕੋਈ ਗੱਲ ਨਹੀਂ, ਜਿੱਦਣ ਬਾਬੇ ਨੇ ਕਿਰਪਾ ਕਰਤੀ ਉਦਣ ਫੇਰ ਕੰਮ ਸ਼ੁਰੂ ਕਰ ਦਾਂਗੇ। ਤੇ ਬਸ ਤੁਹਾਡਾ ਸਾਥ ਚਾਹੀਦਾ ਇਦਾਂ ਹੀ, ਤੇ ਇੰਤਜ਼ਾਰ ਕਰਦੇ ਰਹੋ ਤੁਸੀਂ। ਕਿਹਾ ਮੰਮੀ?
ਹਾਂ, ਅਜੇ ਥੋੜਾ ਜਿਹਾ ਕੰਮ ਢਿੱਲਾ ਆ ਨਾ, ਹੁਣ ਇਹਨੇ ਸਾਰੇ ਕੰਮ ਕਰਨੇ ਇਹਨੂੰ ਪੈਂਦੇ ਆ ਵਿਚਾਰੀ ਨੂੰ।
ਹਾਂ,
ਤੇ ਹੁਣ ਹਰਕੀਰਤ ਸਕੂਲ ਜਾਣ ਲੱਗ।
ਨਾਲ ਥੋੜਾ ਜਿਹਾ ਹਰਕਿਰਤ ਸਕੂਲ ਜਾਣ ਲੱਗ ਪਿਆ ਹੈਗਾ ਨਾ।
ਹਰਕਿਰਤ ਨੂੰ ਨਾ ਐਡਮਿਸ਼ਨ ਕਰਾ ਦੇਣੀ ਆ ਤੇ ਫਿਰ ਚਲੋ ਸੌਖਾ ਹੋ ਜਾਊਗਾ ਕੰਮ ਨਾਲ, ਕਿਉਂਕਿ ਹਰਕਿਰਤ ਵੀ ਹੁਣ ਨਾਲ ਤੰਗ ਕਰਦਾ ਆ।
ਆਹੋ।
ਤੇ ਚਲੋ ਠੀਕ ਆ ਜੀ, ਕਰਦੇ ਆਂ ਵਲੌਗ ਦਾ ਆਪਾਂ ਫਿਰ ਇੱਥੇ ਹੀ ਐਂਡ, ਤੇ ਵੇਖਦੇ ਆਂ ਕਿਰਨ ਕਿੱਦਾਂ ਦੀ ਡੰਡੇ ਕੁੰਡੇ ਵਾਲੀ Chatni ਬਣਾਉਂਦੀ ਆ,
ਮੈਨੂੰ ਟਾਈਮ ਵੇਖਦੇ ਆ ਕਿੰਨਾ ਟਾਈਮ ਲੱਗਦਾ,
ਕਿੰਨਾ ਟਾਈਮ ਲੱਗਦਾ ਆ,
ਉਹਦੇ ਵਿੱਚ ਤੇ 2 ਹੀ ਮਿੰਟ ਲੱਗਦੇ ਆ।
ਇਹਦੇ ਚ ਤਾਂ ਮਿੰਟੋ ਮਿੰਟ ਇਹਨੇ ਬਣਾ ਕੇ ਮੰਮੀ Chatni ਬਣ ਗਈ ਹੈ।
Chatni ਬਣ ਗਈ ਆ।
ਹਾਂ, ਮੰਮੀ ਨੇ ਮੈਨੂੰ ਚੰਗਾ ਆਰੇ ਲਾਤਾ।
ਠੀਕ ਆ, ਤੇ ਚਲੋ ਠੀਕ ਆ ਜੀ, ਕਰਦੇ ਆਂ ਜੀ ਇਸ ਵਲੌਗ ਦਾ ਆਪਾਂ ਐਂਡ, ਤੇ ਜਲਦੀ ਮਿਲਦੇ ਆਂ ਜੀ ਤੁਹਾਨੂੰ ਆਪਾਂ ਹੁਣ ਇੱਕ ਹੋਰ ਨੈਕਸਟ ਵਲੌਗ ਦੇ ਵਿੱਚ। ਓਕੇ ਜੀ,
ਬਾਏ ਬਾਏ sir.
Bye ਬਾਏ।
bye bye ਸਾਰਿਆਂ ਨੂੰ, ਬਾਏ ਬਾਏ ਜੀ।